ਲੋਕ ਸਭਾ ਚੋਣਾਂ ਸਿਰ ਤੇ ਨੇ, ਸਿਆਸੀ ਗੇੜ ਭੰਨਿਆ ਗਿਆ ਔਰ ਇਸ ਗੇੜ ਦੇ ਵਿੱਚ ਇੱਕ ਇਹੋ ਜਿਹਾ ਨਾਮ ਉੱਭਰ ਕੇ ਸਾਹਮਣੇ ਆਇਆ ਜਿਹੜਾ ਨਾਮ ਅਜੇ ਤੱਕ ਸਿਰਫ ਪਰਦੇ ਦੇ ਉੱਤੇ ਦਿਖਾਈ ਦਿੰਦਾ ਸੀ, ਜਿਹੜਾ ਵਿਅਕਤੀ ਅਜੇ ਤੱਕ ਸਿਰਫ ਪਰਦੇ ਉੱਤੇ ਦਿਖਾਈ ਦਿੰਦਾ ਸੀ, ਲੋਕਾਂ ਨੂੰ ਆਪਣੀ ਅਦਾਕਾਰੀ ਦੇ ਨਾਲ ਦੀਵਾਨਾ ਕਰ ਦਿੰਦਾ ਸੀ। ਕਰਮਜੀਤ ਅਨਮੋਲ ਫਰੀਦਕੋਟ ਤੋਂ ਉਮੀਦਵਾਰ ਐਲਾਨੇ ਗਏ ਨੇ ਆਮ ਆਦਮੀ ਪਾਰਟੀ ਦੇ ਵੱਲੋਂ। ਕਰਮਜੀਤ ਅਨਮੋਲ ਜਦੋਂ ਤੋਂ ਉਮੀਦਵਾਰ ਐਲਾਨੇ ਗਏ ਨੇ, ਹਰ ਕੋਈ ਹੁਣ ਇਹ ਵੇਖਣ ਨੂੰ ਉਤਸੁਕ ਹੈ ਕਿ ਆਖਿਰਕਾਰ ਫਰੀਦਕੋਟ ਦੀ ਸੀਟ ਤੇ ਜਿੱਤੇਗਾ ਕੌਣ। ਕਰਮਜੀਤ ਅਨਮੋਲ ਮੀਡੀਆ ਨਾਲ ਗੱਲਬਾਤ ਕਰਦੇ ਨਜ਼ਰ ਆਏ ਨੇ ਔਰ ਇਸ ਮਾਮਲੇ ਦੇ ਵਿੱਚ ਸਿੱਧੇ ਨਿਸ਼ਾਨੇ ਸੰਨੀ ਦਿਓਲ ਦੇ ਉੱਤੇ ਕੱਸਦੇ ਨਜ਼ਰ ਆਏ ਨੇ। ਫਿਲਮੀ ਸਿਤਾਰੇ ਔਰ ਪੰਜਾਬੀ ਅਦਾਕਾਰ ਕਰਮਜੀਤ ਅਨਮੋਲ ਸਿਆਸੀ ਰੰਗ ਦੇ ਵਿੱਚ ਰੰਗਦੇ ਨਜ਼ਰ ਆਏ ਨੇ। ਆਰਡੀਐਫ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਆਰਡੀਐਫ ਦੇ ਜਿਹੜੇ ਪੈਸੇ ਰੁਕੇ ਹੋਏ ਨੇ ਉਹਨਾਂ ਨੂੰ ਵਾਪਸ ਲਿਆਉਣ ਦੀਆਂ ਗੱਲਾਂ ਹੋ ਰਹੀਆਂ ਨੇ। ਕਰਮਜੀਤ ਅਨਮੋਲ ਪੰਜਾਬ ਦੇ ਹਿੱਤ ਦੀ ਗੱਲ ਤਾਂ ਜ਼ਰੂਰ ਕਰ ਰਹੇ ਨੇ ਔਰ ਨਾਲ ਦੀ ਨਾਲ ਸੰਨੀ ਦਿਓਲ ਦੀ ਖਿਲਾਫਤ ਕਰਦੇ ਨਜ਼ਰ ਆਏ ਨੇ। ਸੰਨੀ ਦਿਓਲ ਜਿਹੜੇ ਗੁਰਦਾਸਪੁਰ ਤੋਂ ਐਮਪੀ ਨੇ, ਉਹਨਾਂ ਦੀ ਖਿਲਾਫਤ ਕਰਦੇ ਨਜ਼ਰ ਆਏ ਨੇ। ਦੋਵੇਂ ਅਦਾਕਾਰੀ ਦੀ ਫੀਲਡ ਦੇ ਵਿੱਚੋਂ ਤਾਲੁਕ ਰੱਖਦੇ ਨੇ, ਭਾਵੇਂ ਉਹ ਸੰਨੀ ਦਿਓਲ ਹੋਣ ਭਾਵੇਂ ਉਹ ਕਰਮਜੀਤ ਅਨਮੋਲ ਹੋਣ। ਪਰ ਕਰਮਜੀਤ ਅਨਮੋਲ ਦਾ ਕਹਿਣਾ ਆ ਕਿ ਉਹ ਤਾਂ ਵੱਡੇ ਕਲਾਕਾਰ ਨੇ, ਉਹ ਵੱਡੇ ਲੋਕ ਨੇ, ਉਹਨਾਂ ਦਾ ਪੰਜਾਬ ਦੇ ਨਾਲ ਭਾਵੇਂ ਕੋਈ ਵਾਹ ਵਾਸਤਾ ਨਾ ਪੈਂਦਾ ਹੋਵੇ, ਪਰ ਸਾਡਾ ਪੰਜਾਬ ਦੇ ਨਾਲ ਵਾਹ ਵਾਸਤਾ ਪੈਂਦਾ, ਸਾਡਾ ਪੰਜਾਬ ਦੇ ਨਾਲ ਸਿੱਧਾ ਲੈਣ ਦੇਣ ਹੈਗਾ, ਸਾਡਾ ਪੰਜਾਬ ਸਾਡਾ ਘਰ ਹੈਗਾ ਔਰ ਅਸੀਂ ਪੰਜਾਬ ਦੇ ਹਿੱਤ ਵਾਸਤੇ ਕੁਝ ਵੀ ਕਰਾਂਗੇ। ਕਰਮਜੀਤ ਅਨਮੋਲ ਨੇ ਇਹ ਦਾਅਵਾ ਕੀਤਾ ਆ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਨਿਸ਼ਾਨੇ ਸਾਧੇ ਸੰਨੀ ਦਿਓਲ ਦੇ ਉੱਤੇ, ਜਿਹੜੇ ਗੁਰਦਾਸਪੁਰ ਤੋਂ ਭਾਜਪਾ ਦੇ ਐਮਪੀ ਨੇ। ਹਾਲਾਂਕਿ ਉਹਨਾਂ ਨੇ ਇਹ ਦਾਅਵਾ ਕਰ ਦਿੱਤਾ ਸੀ ਕਿ ਉਹ ਇਸ ਤੋਂ ਬਾਅਦ ਸਿਆਸਤ ਵਿੱਚ ਪੈਰ ਨਹੀਂ ਧਰਨਗੇ ਔਰ ਆਪਣੇ ਕਰੀਅਰ ਵੱਲ ਫੋਕਸ ਕਰਨਗੇ, ਜਿਸ ਵਾਸਤੇ ਇੱਕ ਪਾਸੇ ਭਾਜਪਾ ਜ਼ਰੂਰ ਸ਼ਸ਼ੋਪੰਜ ਵਿੱਚ ਹੈ ਕਿ ਗੁਰਦਾਸਪੁਰ ਤੋਂ ਆਖਿਰ ਕਿਸ ਨੂੰ ਉਤਾਰਿਆ ਜਾਵੇ। ਪਰ ਕਿਤੇ ਨਾ ਕਿਤੇ ਸੰਨੀ ਦਿਓਲ ਦਾ ਕਿੱਸਾ ਜ਼ਰੂਰ ਉੱਠਦਾ, ਕਿਉਂਕਿ ਅਦਾਕਾਰੀ ਦੀ ਫੀਲਡ ਵਿੱਚ ਹੋਣ ਕਾਰਨ ਇੱਕ ਹੋਰ ਅਦਾਕਾਰ ਸਿਆਸਤ ਵਿੱਚ ਆ ਚੁੱਕੇ ਨੇ। ਸੀਐਮ ਭਗਵੰਤ ਮਾਨ ਦੇ ਖਾਸੇ ਕਰੀਬੀ ਕਰਮਜੀਤ ਅਨਮੋਲ ਸੰਨੀ ਦਿਓਲ ਤੇ ਤੰਜ ਕੱਸਦੇ ਨਜ਼ਰ ਆਏ ਨੇ। ਸੰਨੀ ਦਿਓਲ ਨੂੰ ਲੈ ਕੇ ਵੀ ਵਿਵਾਦ ਬਣਿਆ ਰਿਹਾ, ਕਿਉਂਕਿ ਗੁਰਦਾਸਪੁਰ ਦੇ ਲੋਕਾਂ ਦਾ ਤਾਂ ਅਜੇ ਤੱਕ ਇਹੀ ਦਾਅਵਾ ਹੈ ਕਿ ਉਹਨਾਂ ਨੇ ਅੱਜ ਤੱਕ ਆਪਣੇ ਐਮਪੀ ਨੂੰ ਹਲਕੇ ਦੇ ਵਿੱਚ ਦੇਖਿਆ ਹੀ ਨਹੀਂ। ਉਹਨਾਂ ਦਾ ਦਾਅਵਾ ਹੈ ਕਿ ਕਦੀ ਉਹਨਾਂ ਦਾ ਐਮਪੀ ਆਪਣੇ ਹਲਕੇ ਦੇ ਵਿੱਚ ਆ ਕੇ ਲੋਕਾਂ ਦੇ ਵਿੱਚ ਵਿਚਰਿਆ ਹੀ ਨਹੀਂ। ਸੰਨੀ ਦਿਓਲ ਗੁਰਦਾਸਪੁਰ ਕਦੇ ਆਏ ਹੀ ਨਹੀਂ। ਇਹ ਦਾਅਵਾ ਜਿਹੜਾ ਹੈ ਗੁਰਦਾਸਪੁਰ ਦੇ ਲੋਕ ਕਰਦੇ ਨੇ ਔਰ ਇਸ ਤੋਂ ਬਾਅਦ ਸੰਨੀ ਦਿਓਲ ਦੀ ਇਸ ਸਿਆਸੀ ਪਾਰੀ ਤੋਂ ਬਾਅਦ ਕਿਤੇ ਨਾ ਕਿਤੇ ਭਾਜਪਾ ਨੂੰ ਜ਼ਰੂਰ ਵੱਡੀ ਸੱਟ ਲੱਗੀ ਹੈ ਔਰ ਭਾਜਪਾ ਵੀ ਹੁਣ ਦੋ ਵਾਰ ਸੋਚੇਗੀ ਸੰਨੀ ਦਿਓਲ ਨੂੰ ਉਮੀਦਵਾਰ ਐਲਾਨਣ ਤੋਂ ਪਹਿਲਾਂ। ਦੂਜੇ ਪਾਸੇ ਜੇ ਗੱਲ ਕਰੀਏ ਕਰਮਜੀਤ ਅਨਮੋਲ ਦੀ, ਤਾਂ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਕਰਮਜੀਤ ਅਨਮੋਲ ਦੇ ਖਿਲਾਫ ਹੰਸਰਾਜ ਹੰਸ ਚੋਣ ਲੜ ਸਕਦੇ ਨੇ। ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜੇ ਫਰੀਦਕੋਟ ਤੋਂ ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਤਾਂ ਦੂਜੇ ਪਾਸੇ ਉਹਨਾਂ ਦੇ ਵਿਰੁੱਧ ਹੰਸਰਾਜ ਹੰਸ ਨੂੰ ਉਤਾਰਿਆ ਜਾ ਸਕਦਾ ਆ। ਫਰੀਦਕੋਟ ਤੋਂ ਹੰਸਰਾਜ ਹੰਸ ਉਮੀਦਵਾਰ ਐਲਾਨੇ ਜਾ ਸਕਦੇ ਨੇ। ਇਹ ਚਰਚਾਵਾਂ ਜਿਹੜੀਆਂ ਨੇ ਚੱਲਦੀਆਂ ਪਈਆਂ ਨੇ। ਦੂਜੇ ਪਾਸੇ ਕਾਂਗਰਸ ਦੇ ਵੱਲੋਂ ਮੁਹੰਮਦ ਸਦੀਕ ਤਾਂ ਹੈਗੇ ਹੀ ਨੇ, ਪਰ ਇਹ ਖਾਸ ਕਰਕੇ ਫਰੀਦਕੋਟ ਦੀ ਜਿਹੜੀ ਸੀਟ ਹੈਗੀ ਹੈ, ਇਹ ਵੱਡੇ ਪੱਧਰ ਦੇ ਉੱਤੇ ਕਲਾਕਾਰਾਂ ਦੇ ਵਿੱਚ ਲੜਾਈ ਦਾ ਮੈਦਾਨ ਬਣ ਜਾਵੇਗੀ, ਜੰਗ ਦਾ ਮੈਦਾਨ ਬਣ ਜਾਵੇਗੀ ਜੇ ਹੰਸਰਾਜ ਹੰਸ ਵੀ ਇੱਥੋਂ ਉਤਾਰ ਲਏ ਜਾਂਦੇ ਨੇ। ਸਿਰਫ ਜਿਹੜੇ ਕਲਾਕਾਰ ਨੇ, ਸਿਆਸਤ ਵਿੱਚ ਆਏ ਕਲਾਕਾਰ ਨੇ, ਉਹ ਇੱਥੋਂ ਚੋਣ ਲੜਦੇ ਨਜ਼ਰ ਆਉਣ ਲੱਗ ਗਏ ਨੇ। ਇੱਕ ਪਾਸੇ ਤਾਂ ਕਰਮਜੀਤ ਅਨਮੋਲ ਨੇ, ਦੂਜੇ ਪਾਸੇ ਮੁਹੰਮਦ ਸਦੀਕ ਨੇ, ਔਰ ਹੁਣ ਚਰਚਾਵਾਂ ਭਾਜਪਾ ਦੇ ਵੱਲੋਂ ਹੰਸਰਾਜ ਹੰਸ ਨੂੰ ਉਤਾਰਨ ਦੀਆਂ ਵੀ ਚੱਲਦੀਆਂ ਨਜ਼ਰ ਆ ਰਹੀਆਂ ਨੇ। ਕਿਤੇ ਨਾ ਕਿਤੇ ਪਹਿਲਾਂ ਇਹ ਚਰਚਾਵਾਂ ਸੀ ਕਿ ਭਾਜਪਾ ਜਲੰਧਰ ਤੋਂ ਹੰਸਰਾਜ ਹੰਸ ਨੂੰ ਉਤਾਰ ਸਕਦੀ ਹੈ, ਪਰ ਅਜੇ ਤੱਕ ਇਸ ਬਾਰੇ ਕੋਈ ਪ੍ਰਮਾਣ ਨਹੀਂ ਸੀ। ਪਰ ਹੁਣ ਅਖਬਾਰਾਂ ਦੀਆਂ ਸੁਰਖੀਆਂ ਜਿਹੜੀਆਂ ਨੇ ਉਹ ਫਰੀਦਕੋਟ ਦੇ ਨਾਲ ਹੰਸਰਾਜ ਹੰਸ ਨੂੰ ਤੋਲਣ ਲੱਗ ਗਈਆਂ ਨੇ। ਹੰਸਰਾਜ ਹੰਸ ਦਾ ਜਿਹੜਾ ਤਾਲੁਕ ਹੈ ਉਹ ਫਰੀਦਕੋਟ ਦੇ ਨਾਲ ਜੋੜਿਆ ਜਾਣ ਲੱਗ ਗਿਆ ਆ ਔਰ ਕਿਹਾ ਜਾ ਰਿਹਾ ਕਿ ਫਰੀਦਕੋਟ ਤੋਂ ਕਰਮਜੀਤ ਅਨਮੋਲ ਦੇ ਖਿਲਾਫ ਹੰਸਰਾਜ ਹੰਸ ਚੋਣ ਲੜ ਸਕਦੇ ਨੇ ਭਾਜਪਾ ਦੇ ਵੱਲੋਂ। ਖੈਰ, ਫਿਲਹਾਲ ਕਰਮਜੀਤ ਅਨਮੋਲ ਜਿਹੜੇ ਨੇ ਉਹ ਜ਼ਰੂਰ ਹੁਣ ਚੋਣ ਪ੍ਰਚਾਰ ਦੇ ਵਿੱਚ ਉੱਭਰ ਆਏ ਨੇ। ਕਰਮਜੀਤ ਅਨਮੋਲ ਸਿਆਸੀ ਰੰਗ 'ਚ ਰੰਗੇ ਨਜ਼ਰ ਆ ਰਹੇ ਨੇ। ਕੀ ਕੁਝ ਬੋਲੇ ਨੇ, ਆਓ ਸੁਣਦੇ ਹਾਂ।
ਬਹੁਤ ਖੁਸ਼ਨਸੀਬ ਹਾਂ ਜੀ ਮੈਂ ਕਿ ਬਾਬਾ ਫਰੀਦ ਜੀ ਦੀ ਧਰਤੀ ਤੋਂ ਟਿਕਟ ਮਿਲੀ ਹੈ ਔਰ ਬੜਾ ਪਿਆਰ, ਮਾਣ, ਸਤਿਕਾਰ ਮਿਲ ਰਿਹਾ ਹੈ ਇਸ ਕਨਸਟੀਚੁਐਂਸੀ 'ਚ।
ਕਿਸ ਤਰ੍ਹਾਂ ਦਾ ਫਰੀਦਕੋਟ ਦੇਖਣਾ ਚਾਹੁੰਦੇ ਹੋ ਸਰ?
ਸਭ ਤੋਂ ਸੋਹਣਾ।
ਕੀ ਕਹੋਗੇ ਫਰੀਦਕੋਟ ਲੋਕ ਸਭਾ ਹਲਕੇ ਦੇ ਲੋਕਾਂ ਨੂੰ?
ਹੈ ਜੀ, ਬਸ ਇਹੀ ਹੈ, ਅਪੀਲ ਕਰਦਾ ਕਿ ਮੇਰਾ ਸਾਥ ਦਿਓ ਔਰ ਆਪਾਂ ਆਪਣੇ ਹਲਕੇ ਨੂੰ ਸਭ ਤੋਂ ਸੋਹਣਾ, ਸੁੰਦਰ ਔਰ ਸਭ ਤੋਂ ਵਧੀਆ ਪੜ੍ਹਿਆ ਲਿਖਿਆ ਵੀ ਹਰ ਹਰ ਪੱਖੋਂ, ਸਿਹਤ ਸਹੂਲਤਾਂ ਜਾਂ ਐਜੂਕੇਸ਼ਨ ਪੱਖੋਂ ਸਭ ਤੋਂ ਉੱਪਰ ਲੈ ਕੇ ਜਾਵਾਂਗੇ।
ਫਰੀਦਕੋਟ ਲੋਕ
ਸਰ, ਮੁੱਦੇ ਕੀ ਕੀ ਨੇ? ਫਰੀਦਕੋਟ ਵਾਸੀਆਂ ਨਾਲ ਤੁਸੀਂ ਗੱਲਬਾਤ ਕੀਤੀ ਹੈ, ਮੁੱਦੇ ਕੀ ਉਹਨਾਂ ਦੇ ਲੋਕ ਸਭਾ ਜਾ ਕੇ ਚੁੱਕੋਗੇ?
ਦੇਖੋ ਜੀ, ਇਕੱਲੇ ਫਰੀਦਕੋਟ ਦੇ ਨਹੀਂ, ਉੱਥੇ ਤਾਂ ਪੂਰੇ, ਕਿਉਂਕਿ ਜਿਹੜਾ ਐਮਪੀ ਹੁੰਦਾ ਇੱਕ ਪੰਜਾਬ ਤੇ ਸੈਂਟਰ ਦੇ ਇੱਕ ਪੁਲ ਦਾ ਕੰਮ ਕਰਦਾ ਹੈ। ਜਿਹੜੇ ਕਾਫੀ ਮੁੱਦੇ ਨੇ, ਜਿਹੜੇ ਆਰਡੀਐਫ ਦਾ ਮੁੱਦਾ, ਜਿਹੜਾ ਸਾਡੇ ਫੰਡਸ ਰੁਕੇ ਹੋਏ ਨੇ, ਬਾਕੀ ਸਾਡਾ ਜਿਹੜਾ ਪੰਜਾਬ ਹੈ ਉਹ ਖੇਤੀ ਪ੍ਰਧਾਨ ਸੂਬਾ ਹੈ, ਇਹਦੀਆਂ ਕੋਈ ਐਸੀਆਂ ਪਾਲਿਸੀਜ਼ ਬਣਨ ਜਿਹੜੇ ਦੇ ਵਿੱਚ ਜਿਹੜੇ ਹਰ ਇੱਕ ਵਰਗ ਦਾ ਕਿਸਾਨ, ਚਾਹੇ ਛੋਟਾ ਚਾਹੇ ਵੱਡਾ ਹੈ, ਉਹ ਖੁਸ਼ਹਾਲ ਹੋਵੇ, ਮਜ਼ਦੂਰ ਖੁਸ਼ਹਾਲ ਹੋਵੇ, ਹਰ ਬਹੁਤ ਕੁਛ ਮੁੱਦੇ ਨੇ।
ਲੋਕ ਕਹਿ ਰਹੇ ਪਹਿਲਾਂ ਵੀ ਜਿਹੜਾ ਐਮਪੀ ਸੀ ਕਲਾਕਾਰ ਸੀਗਾ ਤੇ ਹੁਣ ਵੀ ਕਲਾਕਾਰ ਆ।
ਦੇਖੋ ਜੀ, ਮੈਂ ਕਿਸੇ ਬਾਰੇ ਗਲਤ ਨਹੀਂ ਬੋਲਣਾ ਚਾਹੁੰਦਾ। ਉਹਨਾਂ ਦੀ ਆਪਣੀ ਸੋਚ ਹੈ, ਉਹਨਾਂ ਦੀ ਪਾਰਟੀ ਦੀ ਆਪਣੀ ਵਿਚਾਰਧਾਰਾ ਹੈ, ਸਾਡੀ ਪਾਰਟੀ ਦੀ ਆਪਣੀ ਵਿਚਾਰਧਾਰਾ।
ਲੋਕ ਕਹਿੰਦੇ ਉਹਨੇ ਕੁਝ ਨਹੀਂ ਕੀਤਾ, ਬੜੇ ਨਹੀਂ ਹਲਕੇ ਵਿੱਚ 5 ਸਾਲ।
ਤੇ ਉਹ ਤਾਂ ਹੁਣ ਲੋਕ ਆਪ ਹੀ ਦੱਸ ਦੇਣ ਜੀ, ਮੈਂ ਤਾਂ ਕੀ ਦੱਸਾਂ।
ਗੱਲ ਕਹੀ ਸੀ ਗੁੰਮਸ਼ੁਦਾ ਦੇ ਪੋਸਟਰ ਨਹੀਂ ਲੱਗਣ ਦਊਂਗਾ।
ਬਿਲਕੁਲ ਨਹੀਂ ਲੱਗਣ ਦੇਵਾਂਗਾ ਜੀ, ਬਿਲਕੁਲ। ਆ ਸਾਡੇ ਭਰਾ ਬੈਠੇ ਨਾਲ ਔਰ ਸਾਨੂੰ ਇਹਨਾਂ ਤੇ ਮਾਣ ਹੈ ਕਿ ਇਹਨਾਂ ਨੇ ਬਹੁਤ ਕੰਮ ਕੀਤੇ ਹੋਏ।
ਸਰ, ਪ੍ਰੋਜੈਕਟਸ ਤੁਹਾਡੇ ਚੱਲ ਰਹੇ ਨੇ ਫਿਲਮਾਂ ਨੂੰ ਲੈ ਕੇ, ਉਹ ਕਿਵੇਂ ਫਿਰ ਕਨਸਟੈਂਟ ਕਰੋਗੇ?
ਕੋਈ ਨਹੀਂ ਜੀ, ਮੈਂ ਫਿਲਹਾਲ ਤਾਂ ਸਾਰੇ ਫਿਨਿਸ਼ ਕਰਕੇ ਆਇਆ ਹੋਇਆ, ਬਾਕੀ ਮੈਂ ਪ੍ਰੋਜੈਕਟ ਉਹੀ ਫੜੂੰਗਾ ਜਿਹੜਾ ਜਿੰਨਾ ਕੁ ਦਿਨ ਮੈਂ ਕਰ ਸਕਾਂ।
ਲੱਗਦਾ ਕਿ ਕੁਝ ਜ਼ਿਆਦਾ ਸਮਾਂ ਮਿਲ ਰਿਹਾ ਹੈ ਕਿਉਂਕਿ 1 ਜੂਨ ਨੂੰ ਜਿਹੜੀ ਹੈ VOTING ਹੋਣੀ ਹੈ ਔਰ ਕਾਫੀ ਸਮਾਂ ਤੁਹਾਨੂੰ ਲੋਕਾਂ ਨਾਲ ਵਿਚਰਨ ਦਾ।
ਬਿਲਕੁਲ, ਤਾਂ ਹੀ ਵਿਚਰ ਰਹੇ ਹਾਂ ਜੀ ਵੀ ਮੇਰੀ ਮਤਲਬ ਇਹ ਕੋਸ਼ਿਸ਼ ਹੈ ਕਿ ਇਕੱਲੇ ਇਕੱਲੇ ਵਰਕਰ ਤੱਕ, ਇਕੱਲੇ ਇਕੱਲੇ ਵੋਟਰ ਤੱਕ ਪਹੁੰਚ ਕੀਤੀ ਜਾਵੇ।
ਜਿਵੇਂ ਗੁਰਦਾਸਪੁਰ 'ਚ ਸੰਨੀ ਦਿਓਲ ਦਾ ਜਿਵੇਂ ਲੱਗਦੇ ਆ ਵੀ ਉਹ ਆਪਣੇ ਹਲਕੇ 'ਚ ਨਜ਼ਰ ਨਹੀਂ ਆ ਰਹੇ, ਇਹ ਤਾਂ ਨਹੀਂ ਕਿਤੇ ਤੁਸੀਂ ਵੀ ਨਾ ਨਜ਼ਰ ਆਓ?
ਭਾਜੀ, ਉਹਨਾਂ ਨਾਲ ਤਾਂ ਮੇਰਾ ਮੁਕਾਬਲਾ ਨਹੀਂ, ਉਹ ਬਹੁਤ ਵੱਡੇ ਲੋਕ ਹੈ, ਅਸੀਂ ਬਹੁਤ ਛੋਟੇ ਲੋਕ ਹਾਂ। ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਤੇ ਸਾਨੂੰ ਬਹੁਤ ਫਰਕ ਪੈਂਦਾ। ਅਸੀਂ ਪੰਜਾਬ ਦੀ ਮਿੱਟੀ ਨਾਲ ਜੁੜੇ ਹੋਏ ਹਾਂ, ਅਸੀਂ ਜੰਮ ਪਲ ਇੱਥੋਂ ਦੇ ਹਾਂ, ਸਾਡੇ ਲੋਕ ਸਾਡੇ ਆਪਣੇ ਲੋਕ ਨੇ, ਅਸੀਂ ਉਹਨਾਂ ਦੇ ਦੁੱਖ ਤਕਲੀਫਾਂ ਪਤਾ ਸਾਨੂੰ ਤੇ ਹਰ ਇੱਕ ਚੀਜ਼ ਦਾ ਪਤਾ। ਉਹਨਾਂ ਨੂੰ ਸਾਡੇ ਬਾਰੇ ਪਤਾ ਹੀ ਨਹੀਂ, ਉਹ ਤਾਂ ਹੀ ਨਹੀਂ ਆਉਂਦੇ।
ਕਿੱਥੇ ਤੁਹਾਡੇ ਵੱਲੋਂ ਸੰਗਰੂਰ ਦੀ ਟਿਕਟ ਦੀ ਮੰਗ ਕੀਤੀ ਗਈ ਸੀ, ਪਰ ਤੁਹਾਨੂੰ ਇੱਧਰ ਲਗਾਇਆ ਗਿਆ।
ਪਤਾ ਨਹੀਂ ਜੀ, ਪਾਰਟੀ ਨੇ ਜਿੱਥੋਂ ਵੀ ਉਹਨਾਂ ਨੇ ਉਹ ਚੰਗਾ ਲੱਗਿਆ ਉਹਨਾਂ ਨੇ ਦਿੱਤਾ, ਮੈਂ ਖੁਸ਼ ਹਾਂ।
ਕਲਾਕਾਰੀ ਤੋਂ ਰਾਜਨੀਤੀ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ?
ਕਹਿਣਾ ਕੀ ਹੈ ਜੀ, ਪਹਿਲਾਂ ਮਾਨ ਸਾਹਿਬ ਵੀ ਆਈ ਨੇ ਤੇ ਉਹਨਾਂ ਨੇ ਪੂਰੇ ਫੱਟੇ ਚੱਕੇ ਨੇ ਜੀ, ਲੋਕ ਖੁਸ਼ ਨੇ। ਮੈਂ ਵੀ ਕੋਸ਼ਿਸ਼ ਕਰੂੰਗਾ ਕਿ ਉਹਨਾਂ ਹੀ ਜਿੰਨਾ ਮਾਨ ਸਾਹਿਬ ਨੇ ਕੀਤਾ ਮੈਂ ਉਹਨਾਂ ਤੋਂ ਵੱਧ ਹੀ ਕਰਾਂ।
ਰਿਸਪੌਂਸ ਕਿੱਦਾਂ ਦਾ ਮਿਲ ਰਿਹਾ ਜੀ?
ਬਹੁਤ ਹੀ ਚੰਗਾ ਰਿਸਪੌਂਸ, ਜਿੱਥੇ ਵੀ ਜਾਣਾ, ਕਿਸੇ ਵੀ ਕੌਂਸਟੀਚੁਐਂਸੀ 'ਚ ਗਿਆ ਮੈਂ, ਜਿਹੜੀ ਆਪਣੇ ਵਿਧਾਨ ਸਭਾ ਕੌਂਸਟੀਚੁਐਂਸੀ 'ਚ ਸਾਰੇ ਇੰਨੇ ਵਧੀਆ ਪ੍ਰਤੀਨਿਧ ਮਿਲੇ ਹੋਏ ਨੇ, ਦੋ ਮੇਰੇ ਸੱਜੇ ਖੱਬੇ ਬੈਠੇ ਨੇ ਔਰ ਇਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਲੋਕ ਫਤਵਾ ਦੇਣ।
ਟੱਕਰ ਕਿਸ ਦੀ ਲੱਗਦੀ ਹੈ? ਤਾਂ ਕੋਈ ਸੀਟ ਅਨਾਉਂਸ ਨਹੀਂ ਹੋਈ, ਇਕੱਲਾ ਪਹਿਲਾਂ ਕਰਮਜੀਤ ਅਨਮੋਲ ਜੀ ਨੂੰ।
ਨਹੀਂ, ਟੱਕਰ ਸਾਡੀ ਆਪਣੇ ਆਪ ਨਾਲ ਹੀ ਹੈ ਜੀ ਵੀ ਅੱਗੇ ਹੋਰ ਕਿੰਨਾ ਕੁ ਵਧਾਉਣਾ।
Subscribe to One India channel and never miss an update.